ਹਾਂਜੀ, ਇਸ ਨਿਬੰਧ ਦੇ ਵਿੱਚ ਆਪਾਂ ਗੱਲ ਕਰਾਂਗੇ ਪ੍ਰੋਫੈਸਰ ਸਰਵਣ ਸਿੰਘ ਬਾਰੇ। ਸਰਵਣ ਸਿੰਘ ਇਹ ਕਬੱਡੀ ਦਾ ਕਮੈਂਟਰੀ ਵੀ ਕਰਦਾ ਰਿਹਾ। ਕਬੱਡੀ ਦੇ ਵਰਲਡ ਕੱਪ ਜਿਹੜੇ ਹੋਏ, ਉਹਨਾਂ ਦੇ ਵਿੱਚ ਕਮੈਂਟਰੀ ਵੀ ਕੀਤੀ ਇਸ ਸ਼ਖਸ ਨੇ। ਬਹੁਤ ਮਹਾਨ ਸ਼ਖਸ ਹੈ। ਹਾਂ, ਪ੍ਰੋਫੈਸਰ ਸਰਵਣ ਸਿੰਘ ਹੈ ਜਿਹੜਾ, ਉਹ ਵਾਰਤਕ ਦੇ ਖੇਤਰ ਵਿੱਚ ਖੇਡ ਜਗਤ, ਸਾਹਿਤਕ ਸਰਗਰਮੀਆਂ ਨਾਲ ਜੁੜਿਆ ਹੋਇਆ। ਖੇਡ, ਜ਼ਿਆਦਾਤਰ ਜਿਹੜੇ ਇਹਦੇ ਨਿਬੰਧ ਹੈ, ਉਹ ਖੇਡ ਜਗਤ ਦੇ ਨਾਲ ਸੰਬੰਧਿਤ ਹੈ। ਤਾਂ ਹੀ ਤਾਂ ਇਹਨੇ ਨਿਬੰਧ ਲਿਖਿਆ ਫਲਾਈਂਗ ਸਿੱਖ ਮਿਲਖਾ ਸਿੰਘ। ਮਿਲਖਾ ਸਿੰਘ ਹੈ ਜਿਹੜਾ, ਉਹ ਦੌੜਾਕ ਹੈ, ਹਨਾ, ਖੇਡ ਦੇ ਨਾਲ ਸੰਬੰਧਿਤ ਹੈ। ਪੰਜਾਬੀ ਦੇ ਜਿਹੜੇ ਨਾਮਵਰ ਅਖਬਾਰ ਛਪਦੇ ਆ, ਅਜੀਤ ਅਖਬਾਰ, ਪੰਜਾਬੀ ਟ੍ਰਿਬਿਊਨ, ਦੇਸ਼ ਸੇਵਕ ਤੇ ਰਸਾਲਿਆਂ ਦੇ ਵਿੱਚ ਇਹਦੇ ਲੇਖ ਛਪਣ ਦੇ ਨਾਲ ਨਾਲ ਵਿਸ਼ਵ ਕਬੱਡੀ ਕੱਪ ਵਿੱਚ ਬਤੌਰ ਕਮੈਂਟੇਟਰ ਦੀ ਭੂਮਿਕਾ ਇਹਨੇ ਨਿਭਾਈ ਹੈ। ਜਨਮ ਹੋਇਆ ਹੈ ਜੀ 8 ਜੁਲਾਈ 1940, ਪਿੰਡ ਚੱਕਰ, ਜ਼ਿਲ੍ਹਾ ਲੁਧਿਆਣਾ, ਤੇ ਪਿਤਾ ਦਾ ਨਾਮ ਸਰਦਾਰ ਬਾਬੂ ਸਿੰਘ ਸੰਧੂ। ਠੀਕ ਹੈ, ਅੱਗੇ ਪੜ੍ਹਾਈ ਦੇ ਬਾਰੇ ਲਿਖਿਆ ਹੋਇਆ ਸਾਰਾ। ਲਾਲਾ ਲਾਜਪਤ ਰਾਏ ਮੈਮੋਰੀਅਲ ਕਾਲਜ ਢੁੱਡੀਕੇ ਵਿੱਚ ਬੜਾ ਚਿਰ ਅਧਿਆਪਨ ਕਾਰਜ ਕਰਵਾਇਆ। ਢੁੱਡੀਕੇ ਦਾ ਸੀ ਨਾ ਲਾਲਾ ਲਾਜਪਤ ਰਾਏ। ਸਾਹਿਤਕ ਯੋਗਦਾਨ ਦੇ ਕਾਰਨ ਪ੍ਰੋਫੈਸਰ ਸਰਵਣ ਸਿੰਘ ਨੂੰ ਸ਼੍ਰੋਮਣੀ ਲੇਖਕ ਪੁਰਸਕਾਰ ਮਿਲਿਆ। ਇੱਕ ਤਾਂ ਸ਼੍ਰੋਮਣੀ ਲੇਖਕ ਪੁਰਸਕਾਰ, ਕਰਤਾਰ ਸਿੰਘ ਧਾਲੀਵਾਲ ਅਵਾਰਡ ਮਿਲਿਆ, ਸਪੋਰਟਸ ਅਥਾਰਟੀ ਇੰਡੀਆ ਵੱਲੋਂ ਖੇਡ ਸਾਹਿਤ ਦਾ ਨੈਸ਼ਨਲ ਅਵਾਰਡ, ਇਹ ਤਿੰਨ ਮਾਨ ਸਨਮਾਨ ਮਿਲੇ। ਅੱਗੇ ਦੇਖੋ ਜੀ, ਇਹਨੇ ਨਿਬੰਧ ਸੰਗ੍ਰਹਿ ਕਿਹੜੇ ਕਿਹੜੇ ਲਿਖੇ ਆ। ਪੰਜਾਬ ਦੇ ਉੱਘੇ ਖਿਡਾਰੀ, ਮਤਲਬ ਪੰਜਾਬ ਦੇ ਪ੍ਰਸਿੱਧ ਖਿਡਾਰੀਆਂ ਦਾ ਜ਼ਿਕਰ ਇਸ ਨਿਬੰਧ ਸੰਗ੍ਰਹਿ ਵਿੱਚ। ਖੇਡ ਸੰਸਾਰ, ਖੇਡ ਜਗਤ ਵਿੱਚ ਭਾਰਤ, ਮਤਲਬ ਖੇਡ ਜਗਤ ਵਿੱਚ ਭਾਰਤ ਦਾ ਕੀ ਸਥਾਨ ਹੈ। ਪੰਜਾਬੀ ਖਿਡਾਰੀ, ਇਹ ਵੀ ਨਿਬੰਧ ਸੰਗ੍ਰਹਿ ਹੈ। ਖੇਡ ਮੈਦਾਨ ਵਿੱਚੋਂ ਓਲੰਪਿਕ ਖੇਡਾਂ, ਪਿੰਡ ਦੀ ਸੱਥ ਚੋਂ ਪੰਜਾਬ ਦੀਆਂ ਦੇਸੀ ਖੇਡਾਂ, ਇਹ ਆਦਿ ਨਿਬੰਧ ਸੰਗ੍ਰਹਿ ਇਸ ਨੇ ਲਿਖਿਆ। ਇਸ ਤੋਂ ਇਲਾਵਾ ਇਹਦਾ ਸਫਰਨਾਮਾ ਹੈ ਜੀ ਅੱਖੀਂ ਵੇਖ ਨਾ ਰੱਜੀਆਂ। ਸਫਰਨਾਮਾ ਮਤਲਬ ਆਪਣੀ ਯਾਤਰਾ ਦਾ ਵਰਤਾਂਤ ਦੱਸਣਾ, ਉਸ ਨੂੰ ਕਿਹਾ ਜਾਂਦਾ ਹੈ ਸਫਰਨਾਮਾ, ਅੱਖੀਂ ਵੇਖ ਨਾ ਰੱਜੀਆਂ। ਅਨੁਵਾਦਿਤ ਪੁਸਤਕਾਂ ਦੀ ਵੀ ਰਚਨਾ ਕੀਤੀ ਹੈ। ਇੱਕ ਲਿਖੀ ਹੈ ਭਾਰਤ ਵਿੱਚ ਹਾਕੀ, ਭਾਰਤ ਦੇ ਵਿੱਚ ਹਾਕੀ ਦੀ ਖੇਡ ਤੇ ਡਾਕ ਟਿਕਟਾਂ ਦਾ ਸ਼ੌਂਕ। ਇਹ ਦੋਨੋਂ ਹੈ ਜਿਹੜੇ ਇਸ ਦੇ ਅਨੁਵਾਦਿਤ ਲੇਖ ਹਨ, ਅਨੁਵਾਦਿਤ ਪੁਸਤਕਾਂ ਹਨ ਇਸ ਦੇ। ਇਸ ਪੁਸਤਕ ਦੇ ਵਿੱਚ ਫਲਾਈਂਗ ਸਿੰਘ ਮਿਲਖਾ ਸਿੰਘ ਦੀ ਗੱਲ ਕੀਤੀ ਹੈ ਜੀ। ਮਿਲਖਾ ਸਿੰਘ ਸਿੱਖ ਕੌਮ ਦਾ ਸਰਬੋਤਮ ਐਥਲੀਟ, ਉਹਦੇ ਬਾਰੇ ਗੱਲ ਕੀਤੀ ਹੈ। ਲਓ, ਮੈਂ ਤਾਂ ਕੰਮ ਦੀਆਂ ਗੱਲਾਂ ਦੱਸਣੀਆਂ ਤੁਹਾਨੂੰ। ਮਿਲਖਾ ਸਿੰਘ ਦੇ ਕੀ ਕੀ ਕਿਹਾ ਜਾਂਦਾ ਇਸ ਨੂੰ? ਉੱਡਣਾ ਸਿੱਖ, ਕੋਈ ਕਹਿੰਦਾ ਸੀ ਇਸ ਨੂੰ ਦੌੜ ਦਾ ਬਾਦਸ਼ਾਹ। ਮਿਲਖਾ ਸਿੰਘ ਦੀਆਂ ਕਈ ਉਪਾਧੀਆਂ ਮਿਲਖਾ ਸਿੰਘ ਨੂੰ ਮਿਲੀਆਂ ਸੀ। ਫਲਾਈਂਗ ਸਿੱਖ, ਉੱਡਣਾ ਸਿੱਖ, ਕੋਈ ਦੌੜ ਦਾ ਬਾਦਸ਼ਾਹ, ਕੋਈ ਟਰੈਕ ਦਾ ਵਾਵਰੋਲਾ। ਵਾਵਰੋਲਾ ਜਿਹਾ ਨਹੀਂ ਹੁੰਦਾ ਹੁੰਦਾ ਕਈ ਵਾਰੀ ਗਰਮੀਆਂ ਜੀਆਂ ਦੇ ਦਿਨਾਂ ਦੇ ਵਿੱਚ ਇਸ ਤਰ੍ਹਾਂ, ਮਤਲਬ ਮਿੱਟੀ ਜਿਹੀ ਤਾਂਹ ਨੂੰ ਉੱਠਦੀ ਹੈ, ਵਾਵਰੋਲਾ ਜਿਹਾ।
ਉਹ ਵੀ ਕਿਹਾ ਜਾਂਦਾ। ਜਨਮ ਜਿਹੜਾ ਹੋਇਆ ਜੀ ਇਹਦਾ 1930 ਦੇ ਵਿੱਚ ਹੋਇਆ, ਪਰ ਇਹ ਕਹਿੰਦਾ ਵੀ ਮੇਰੇ ਪਾਸਪੋਰਟ ਤੇ ਜਿਹੜੀ ਤਰੀਕ ਲਿਖੀ ਹੋਈ ਹੈ ਜਨਮ ਦੀ, ਉਹ ਲਿਖੀ ਹੈ 20 ਨਵੰਬਰ 1935। ਆ ਜਾਊਗਾ ਇੱਥੇ ਕਿਤੇ ਨਾ ਕਿਤੇ ਲਿਖਿਆ ਹੋਇਆ। ਮੈਂ ਮਤਲਬ ਪੂਰੇ ਵਧੀਆ ਢੰਗ ਤਰੀਕੇ ਨਾਲ ਤੁਹਾਨੂੰ ਦੱਸੀ ਜਾਂਦਾ, ਤੁਸੀਂ ਪੜ੍ਹਦੇ ਹੋ। ਆਹ ਦੇਖੋ, ਉਹ ਕਹਿੰਦਾ ਜੀ ਕੁੰਡਲੀ ਜਦੋਂ ਬਣਵਾਈ ਮੇਰੀ ਮੇਮ ਸਾਹਿਬ, ਮੇਰੀ ਘਰਵਾਲੀ ਨੇ ਜੋਤਸ਼ੀ ਤੋਂ, ਤਾਂ ਮੇਰਾ ਜਨਮ ਨਿਕਲਿਆ 1930, ਪਰ ਮੇਰੇ ਪਾਸਪੋਰਟ ਤੇ 20 ਨਵੰਬਰ 1935 ਲਿਖੀ ਹੋਈ। ਮਤਲਬ ਇਹਨੂੰ ਆਪਣੀ ਜਨਮ ਤਰੀਕ ਦਾ ਕੋਈ ਖਾਸ ਵਿਚਾਰੇ ਨੂੰ ਪਤਾ ਨਹੀਂ। ਪਾਕਿਸਤਾਨ ਤੋਂ ਇੱਧਰ ਆਇਆ ਸੀ ਨਾ ਇਹ ਹਿੰਦੁਸਤਾਨ ਦੇ ਵਿੱਚ। ਮਿਲਖਾ ਸਿੰਘ ਦੇ ਅਨੁਸਾਰ ਉਸ ਦਾ ਬਚਪਨ ਹੈ ਜਿਹੜਾ ਉਹ ਪਿੰਡ ਗੋਬਿੰਦਪੁਰਾ ਮੁਜ਼ੱਫਰਗੜ੍ਹ ਦੇ ਵਿੱਚ ਇਹ ਬੀਤਿਆ ਜੀ। ਹਾਂ, ਆਹ ਦੇਖੋ, ਮਿਲਖਾ ਸਿੰਘ ਦੀ ਜਨਮ ਮਿਤੀ ਦਾ ਕਿਸੇ ਨੂੰ ਪਤਾ? ਉਹ ਖੁਦ ਇੰਨਾ ਜਾਣਦਾ ਆਪ ਮਿਲਖਾ ਸਿੰਘ ਕਿ ਉਹਦਾ ਬਚਪਨ ਹੈ ਜਿਹੜਾ ਉਹ ਪੱਛਮੀ ਪੰਜਾਬ, ਮਤਲਬ ਪਾਕਿਸਤਾਨ ਦੇ ਜ਼ਿਲ੍ਹਾ ਮੁਜ਼ੱਫਰਗੜ੍ਹ ਵਿੱਚ ਕੋਟ ਅੱਦੂ ਦੇ ਨੇੜੇ ਇੱਕ ਪਿੰਡ ਹੈ ਗੋਬਿੰਦਪੁਰਾ। ਆ ਲਓ, ਗੋਬਿੰਦਪੁਰੇ ਪਿੰਡ ਦਾ ਨਾਮ ਯਾਦ ਰੱਖਣਾ ਤੁਸੀਂ। ਉਹਦੇ ਵਿੱਚ ਇਸ ਦਾ ਬਚਪਨ ਬੀਤਿਆ, ਮਤਲਬ ਜਨਮ ਵੀ ਉੱਥੋਂ ਦਾ ਹੀ ਹੋ ਸਕਦਾ ਹੈ। ਪਰਿਵਾਰ ਇਹਦਾ ਖੇਤੀਬਾੜੀ ਕਰਦਾ ਸੀ, ਪੰਜ ਭਰਾ ਸੀ, ਤਿੰਨ ਭੈਣਾਂ ਸੀ। ਆ ਲਿਖਿਆ, ਪੰਜ ਭਾਈ ਸਨ, ਤਿੰਨ ਭੈਣਾਂ। ਠੀਕ ਹੈ ਜੀ, ਅੱਗੇ ਹੋਰ ਦੇਖੋ। ਫਿਰ ਉਸ ਤੋਂ ਬਾਅਦ ਜਦੋਂ ਗੋਬਿੰਦਪੁਰਾ ਪਿੰਡ ਆ ਜਿਹੜਾ 1947 ਦੇ ਵਿੱਚ ਇਹ ਪਿੰਡ ਆ ਜਿਹੜਾ ਇਹ ਫਸਾਦਾਂ ਦੀ ਭੇਟ ਚੜ ਗਿਆ ਸੀ। ਇਸ ਪਿੰਡ ਦੇ ਵਿੱਚ ਕਤਲੇਆਮ ਹੋ ਗਿਆ ਸੀ, ਇਸ ਕਰਕੇ ਇਹ ਪਿੰਡ ਆ ਜਿਹੜਾ ਇਹ ਬਰਬਾਦ ਹੋ ਗਿਆ ਸੀ 1947 ਦੇ ਵਿੱਚ ਇਹ ਪਿੰਡ ਗੋਬਿੰਦਪੁਰਾ। ਤੇ ਮਿਲਖਾ ਸਿੰਘ ਆਪਣੀ ਭਰਜਾਈ ਦੇ ਨਾਲ ਮੁਲਤਾਨ ਤੋਂ ਫਿਰੋਜ਼ਪੁਰ ਆ ਗਿਆ ਸੀ ਇਹ। ਫਿਰ ਉਸ ਤੋਂ ਬਾਅਦ ਲਿਖਿਆ ਹੋਇਆ ਦੇਖੋ, ਮਿਲਖਾ ਸਿੰਘ ਆਪਣੀ ਭਰਜਾਈ ਨਾਲ ਮੁਲਤਾਨ ਤੋਂ ਫਿਰੋਜ਼ਪੁਰ ਆ ਗਿਆ ਤੇ ਮੱਖਣ ਸਿੰਘ ਸੀ ਜਿਹੜਾ ਇਸ ਦਾ ਭਰਾ, ਫਿਰੋਜ਼ਪੁਰ ਕੈਂਪ ਦੇ ਵਿੱਚ ਉਹ ਫੌਜੀਆਂ ਦੇ ਬੂਟ ਪਾਲਿਸ਼ ਕਰਦਾ ਰਿਹਾ ਤੇ ਆਪਣੇ ਵੱਡੇ ਭਰਾ ਦੀ ਮਦਦ ਦੇ ਨਾਲ, ਆ ਲਿਖਿਆ ਹੋਇਆ, ਸਾਰਾ ਗੋਬਿੰਦਪੁਰਾ ਅੱਗ ਦੀ ਭੇਟ ਚੜ ਗਿਆ। ਸਾਰੇ ਸਿੱਖ ਸੀ ਜਿਹੜੇ ਉਹ ਸਮੇਤ ਮਿਲਖਾ ਸਿੰਘ ਦੇ ਮਾਤਾ ਪਿਤਾ ਤੇ ਭੈਣ ਭਾਈਆਂ ਦੇ ਕਤਲ ਕਰ ਦਿੱਤੇ ਗਏ। ਕੇਵਲ ਇੱਕ ਵਿਆਹੀ ਹੋਈ ਭੈਣ ਆਪਣੇ ਸਹੁਰਿਆਂ ਨਾਲ ਬਚੀ, ਬਸ ਉਸ ਦੀ ਇੱਕ ਭੈਣ, ਉਹ ਜਿਹੜੀ ਤੁਸੀਂ ਦੇਖੀ ਹੋਣੀ ਆ, ਉਹ ਮੈਨੂੰ ਲੱਗਦਾ ਵੀ ਜਿਹੜੀ ਮਿਲਖਾ ਸਿੰਘ ਬਣੀ ਆ ਭਾਗ ਮਿਲਖਾ ਭਾਗ, ਹਨਾ, ਫਰਹਾਨ ਅਖਤਰ ਨੇ ਜਿਹਦੇ ਵਿੱਚ ਰੋਲ ਕੀਤਾ ਹਨਾ, ਤਾਂ ਉਹਦੇ ਵਿੱਚ ਇਹਦਾ ਰੋਲ ਹੈ ਜਿਹੜਾ, ਇਹਦੀ ਭੈਣ ਦਾ ਰੋਲ ਦਿਵਿਆ ਦੱਤਾ ਹੈ ਸ਼ਾਇਦ, ਮੈਨੂੰ ਲੱਗਦਾ ਦਿਵਿਆ ਦੱਤਾ ਨੇ ਕੀਤਾ ਹੈ ਨਾ। ਇਹਦੀ ਭੈਣ ਦਾ ਰੋਲ ਇੱਕ ਉਹਦੇ ਵਿੱਚ ਇਹ ਵੀ ਦਿਖਾਇਆ ਹੈ ਨਾ ਫਿਲਮ ਦੇ ਵਿੱਚ ਵੀ, ਉਹ ਇੱਕ ਜਿਹੜੀ ਹੁੰਦੀ ਹੈ ਦੌੜ ਕੰਪੀਟੀਸ਼ਨ, ਉਹਦੇ ਵਿੱਚ ਆਪਣੀ ਭੈਣ ਨੂੰ ਵੀ ਲੈ ਕੇ ਜਾਂਦਾ। ਉਹ ਇਹਦੇ ਵਿੱਚ ਵੀ ਆ ਚੁੱਕੀ ਗੱਲ, ਤੁਸੀਂ ਜਿਹੜੀਆਂ ਗੱਲਾਂ ਯਾਦ ਰੱਖਣੀਆਂ। ਹਾਂ, ਆਪਣੇ ਵੱਡੇ ਭਰਾ ਮੱਖਣ ਸਿੰਘ ਦੀ ਮਦਦ ਦੇ ਨਾਲ 1952 ਦੇ ਵਿੱਚ ਉਹ ਫੌਜ ਦੇ ਵਿੱਚ ਭਰਤੀ ਹੋ ਗਿਆ। ਇੱਥੇ ਲਿਖਿਆ ਹੋਣਾ, ਭੈਣ ਨੇ ਉਸ ਨੂੰ ਚਾਕੂ ਵੀ ਚਲਾਏ, ਟੂਮਾ ਗਹਿਣੇ ਆਪਣੇ ਰੱਖ ਕੇ 1952 ਵਿੱਚ ਜਾ ਕੇ ਮਿਲੀ। ਮਿਲਖਾ ਸਿੰਘ ਹੈ ਜਿਹੜਾ ਉਹ ਮਤਲਬ ਆਪਣੇ ਭਰਾ ਦੀ ਮਦਦ ਨਾਲ, ਵੱਡੇ ਭਾਈ ਨੇ ਫੌਜ ਵਿੱਚ ਭਰਤੀ ਕਰਾਉਣ ਦੇ ਵਾਸਤੇ ਵੱਡੇ ਭਰਾ ਦੀ ਮਦਦ, ਮੱਖਣ ਸਿੰਘ ਵੱਡਾ ਭਰਾ।
ਜਦੋਂ ਰੰਗਰੂਟੀ ਹੋਈ, ਜਦੋਂ ਰੰਗਰੂਟ ਮਤਲਬ ਉਦੋਂ ਬਣਦਾ ਹੈ ਨਾ, ਉਹਦੇ ਵਿੱਚ ਉਹ ਕਹਿੰਦਾ ਹੁੰਦਾ ਨਾ, ਉਸਤਾਦ ਕਹਿੰਦਾ ਕਿ ਜੋ ਮੰਨ ਲਓ ਮਤਲਬ ਵੀ ਪਹਿਲੇ ਪਤਾ ਨਹੀਂ ਕਿੰਨੇ 10 ਤੇ ਜਿਹੜਾ ਪਹਿਲੇ 10 ਦੇ ਵਿੱਚ ਆਊਗਾ, ਉਹਨੂੰ ਕੀ ਮਾਫ ਹੋਊਗਾ, ਉਹਨੂੰ ਪਤਾ ਨਹੀਂ ਕੁਛ, ਉਹਨੂੰ ਮਾਫ ਕੀਤਾ ਜਾਊਗਾ। ਇੱਕ ਤਾਂ ਮਤਲਬ ਉਹਨੂੰ ਉਹ ਕੰਮ ਨਹੀਂ ਕਰਨਾ ਪਿਆ ਰਹੂਗਾ ਪਿਆਊਗਾ, ਤੇ ਉਹਨੂੰ ਨਾਲ ਦੁੱਧ ਤੇ ਅੰਡਾ ਵੀ ਦਿੱਤੇ ਜਾਊਗਾ, ਹਨਾ? ਦੁੱਧ ਤੇ ਅੰਡੇ ਨਾਲ ਦੇ ਦਿੱਤੇ ਜਾਣਗੇ, ਮਤਲਬ ਉਹਨੂੰ ਖਾਣ ਦੇ ਵਿੱਚ, ਨਾਸ਼ਤੇ ਵਿੱਚ, ਹਨਾ? ਤੇ ਮਿਲਖਾ ਸਿੰਘ ਉਹਦੇ ਵਿੱਚ 6ਵੇਂ ਨੰਬਰ ਤੇ ਆਉਂਦਾ। ਉਹ ਜਿਹੜੀ ਦੌੜ ਫਿਲਮ ਦੇ ਵਿੱਚ ਤੁਸੀਂ ਦੇਖਿਓ, ਦੇਖ ਲਿਓ ਫਿਲਮ ਇੱਕ ਵਾਰੀ, ਪੇਪਰ 'ਚ ਜਾਣ ਤੋਂ ਪਹਿਲਾਂ ਦੇਖ ਲਿਓ, ਕੋਈ ਗੱਲ ਨਹੀਂ, ਨਾਲੇ ਤੁਹਾਡਾ ਵਧੀਆ ਥੋੜਾ ਜਿਹਾ ਮਾਈਂਡ ਆ ਜਿਹੜਾ ਫਰੈਸ਼ ਹੋ ਜਾਊਗਾ। ਵਧੀਆ ਫਿਲਮ ਹੈ, ਚੰਗੀ ਫਿਲਮ ਹੈ। ਰੰਗਰੂਟੀ ਵੇਲੇ ਕ੍ਰਾਸ ਕੰਟਰੀ ਦੀ ਦੌੜ ਲਾਈ, ਉਹਦੇ ਵਿੱਚ 6ਵੇਂ ਨੰਬਰ ਤੇ ਆਇਆ ਸੀ ਇਹ ਜੀ। ਤੇ ਉਸ ਤੋਂ ਬਾਅਦ ਫੌਜ ਦੇ ਵਿੱਚ 1953 ਦੇ ਵਿੱਚ 400 ਮੀਟਰ ਦੇ ਵਿੱਚ ਪਹਿਲੇ ਨੰਬਰ ਤੇ ਆਇਆ ਸੀਗਾ। ਇੱਥੇ ਲਿਖਿਆ ਹੋਣਾ, 1953 ਦੇ ਵਿੱਚ ਦੌੜ ਮੁਕਾਬਲਾ ਪਤਾ ਲੱਗਿਆ ਤਾਂ ਉਦੋਂ ਉਹਦੇ 20 ਸਾਲ ਦੀ ਉੱਪਰ ਸੀ 1953 ਦੇ ਵਿੱਚ, ਹਨਾ? ਹੁਣ ਦੇਖੋ ਜੀ, ਆ ਜਾਓ ਵੀ 1956 ਦੀ ਗੱਲ ਕਿੱਥੇ ਕੀਤੀ ਵੀ ਆ, ਉਹ ਮੈਨੂੰ ਦੱਸੋ ਇੱਥੇ ਕਿੱਥੇ ਲਿਖੀ ਆ ਓਏ। 1956 ਦੀ ਗੱਲ ਕਰਨੀ ਆ। ਆ ਦੇਖੋ, ਆ 1956 ਦੇ ਵਿੱਚ ਮੈਲਬਰਨ ਓਲੰਪਿਕ ਖੇਡਾਂ ਵਾਸਤੇ ਭਾਰਤੀ ਟੀਮ ਵਾਸਤੇ ਚੁਣਿਆ ਗਿਆ। ਭਾਰਤੀ ਟੀਮ ਵਿੱਚੋਂ ਮੈਲਬਰਨ ਆਸਟ੍ਰੇਲੀਆ ਦੇ ਵਿੱਚ ਜਿਹੜੀਆਂ ਖੇਡਾਂ ਹੋਈਆਂ, ਉਸ ਫਿਲਮ ਦੇ ਵਿੱਚ ਵੀ ਹੁੰਦੀਆਂ, ਉੱਥੇ ਉਹਨੂੰ ਇੱਕ ਬੀਬੀ ਮਿਲ ਜਾਂਦੀ ਹੈ, ਹਨਾ? ਫਿਲਮ ਦੇਖ ਲਿਓ ਤੁਸੀਂ। ਖੇਡਾਂ ਲਈ ਮਿਲਖਾ ਸਿੰਘ ਭਾਰਤੀ ਟੀਮ ਦੇ ਵਿੱਚ ਉੱਥੇ ਮਤਲਬ ਮੈਲਬਰਨ ਜਾ ਕੇ ਉਹ ਹੈਰਾਨ ਰਹਿ ਗਿਆ ਤੇ ਬੜਾ ਮਤਲਬ ਉਹ ਜਿੱਤਿਆ ਤਾਂ ਨਹੀਂ ਗਿਆ ਉਹਦੇ ਕੋਲੋਂ, ਪਰ ਨਵਾਂ ਉਤਸ਼ਾਹ ਲੈ ਕੇ ਹੀਟਾਂ ਦੇ ਵਿੱਚ ਹੀ ਹਾਰ ਗਿਆ ਸੀ ਵਿਚਾਰਾ। ਵਾਪਸ ਆ ਕੇ ਉਸਨੇ ਸਿਕੰਦਰਾਬਾਦ ਆਪਣਾ ਸੈਂਟਰ ਬਣਾ ਲਿਆ। ਕਿੱਥੇ ਲਿਖਿਆ ਆ ਰਿਹਾ? ਵਾਪਸ ਜਦੋਂ ਆਇਆ, ਤਪੱਸਿਆ ਕਰਨੀ ਸ਼ੁਰੂ ਕਰਤੀ, ਸਿਕੰਦਰਾਬਾਦ ਉਸਨੇ ਆਪਣਾ ਸੈਂਟਰ ਬਣਾ ਲਿਆ, ਸੈਂਟਰ। ਹਲੋ, ਜਿਹੜੀ ਗੱਲ ਐਗਜ਼ਾਮ ਦੀ ਦ੍ਰਿਸ਼ਟੀ ਤੋਂ ਹੈ ਮੈਂ ਉਹੀ ਦੱਸੂਗਾ, ਤੁਸੀਂ ਸਾਰਾ ਨਿਬੰਧ ਚਾਹੇ ਪੜ੍ਹ ਲਿਓ। ਜਿਹੜੀ ਗੱਲ ਮੈਂ ਜਿੱਥੇ ਦੱਸਤੀ ਨਾ, ਆ ਯਾਦ ਰੱਖਣ ਲਈ ਜਿਹਨੂੰ ਗੋਲ ਕਰਤਾ, ਤੁਸੀਂ ਵੀ ਗੋਲ ਕਰ ਦਿਓ ਉਹਨੂੰ, ਨਹੀਂ ਤਾਂ ਐਗਜ਼ਾਮ 'ਚ ਗੋਲ ਹੋ ਜਾਓਗੇ। ਅੱਗੇ 1958 ਦੇ ਵਿੱਚ, ਹਾਂ ਲਓ ਜੀ, ਤੀਜੀਆਂ ਏਸ਼ੀਆਈ ਖੇਡਾਂ ਹੋਈਆਂ 1958 ਦੇ ਵਿੱਚ ਟੋਕੀਓ ਜਾਪਾਨ ਦੇ ਵਿੱਚ ਹੋਈਆਂ ਤੀਜੀਆਂ ਏਸ਼ੀਆਈ ਖੇਡਾਂ 1958 ਟੋਕੀਓ ਦੇ ਵਿੱਚ। ਉੱਥੇ ਕੀ ਹੋਇਆ ਵੀ ਮਿਲਖਾ ਸਿੰਘ 200 ਤੇ 400 ਮੀਟਰ ਦੇ ਵਿੱਚ ਉਸਨੇ ਨਵੇਂ ਰਿਕਾਰਡ ਬਣਾਏ। ਉਹਨੇ 400 ਮੀਟਰ ਦੀ ਦੌੜ ਉਸਨੇ ਕਿੰਨੀ ਕੀਤੀ ਜੀ? 46.1, ਨਹੀਂ ਸੌਰੀ, ਨਵੇਂ ਰਿਕਾਰਡ ਬਣਾਏ। ਨਹੀਂ, ਇੱਥੇ ਨਹੀਂਗਾ, 200 ਤੇ 400 ਮੀਟਰ ਦੀ ਦੌੜ ਚ ਹਜੇ ਨਹੀਂ ਰਿਕਾਰਡ ਇੱਥੇ, ਬਸ ਇੰਨੀ ਗੱਲ ਯਾਦ ਰੱਖਣੀ ਹੈ ਤੁਸੀਂ। ਇੱਥੇ 1958 ਦੇ ਵਿੱਚ ਤੀਜੀ ਏਸ਼ੀਆਈ ਖੇਡਾਂ ਜਿਹੜੀਆਂ ਟੋਕੀਓ ਚ ਹੋਈਆਂ, ਉੱਥੇ ਮਿਲਖਾ ਸਿੰਘ ਸਭ ਤੋਂ ਤਕੜਾ ਐਥਲੀਟ, 200 ਤੇ 400 ਦੇ ਵਿੱਚ ਉਸਨੇ ਨਵੇਂ ਰਿਕਾਰਡ ਕਾਇਮ ਕੀਤੇ। ਪਾਕਿਸਤਾਨ ਦਾ ਦੌੜਾਕ ਸੀ ਜਿਹੜਾ ਅਬਦੁਲ ਖਾਲਕ, ਉਸ ਨੂੰ 200 ਮੀਟਰ ਦੀ ਦੌੜ ਵਿੱਚ ਹਰਾਇਆ ਸੀ। ਧਿਆਨ ਰੱਖਿਓ, ਐਵੇਂ ਪ੍ਰਸ਼ਨ ਆ ਜੇ ਮੰਨ ਲਓ ਅਬਦੁਲ ਖਾਲਕ ਨੂੰ ਕਿਹੜੀ ਦੌੜ ਚ ਹਰਾਇਆ, 200 ਵਾਲੀ ਚ, 400 ਵਾਲੀ ਚ, 100 ਵਾਲੀ ਚ, ਤਾਂ ਤੁਸੀਂ ਉੱਤਰ ਦਿਓ ਜੀ 200 ਮੀਟਰ ਵਾਲੀ ਚ।
ਏਸ਼ੀਆ ਦਾ ਬੈਸਟ ਐਥਲੀਟ ਸੀਗਾ ਅਬਦੁਲ ਖਾਲਿਕ ਤੇ ਉਹਨੂੰ ਹਰਾਤਾ ਸੀ ਉਹਨੇ। ਉਹ ਮੁੱਛਾਂ ਜੀਆਂ ਵਾਲਾ ਫਿਲਮ ਦੇ ਵਿੱਚ ਜਿਹੜਾ ਉਹਨੂੰ ਹਰਾ ਦਿੰਦਾ ਉਹ। 400 ਮੀਟਰ ਉਹਨੇ ਪਹਿਲਾਂ ਹੀ ਜਿੱਤ ਲਈ ਸੀ। 1958 ਦੇ ਵਿੱਚ, ਉਸੇ ਸਾਲ ਹੀ 1958 ਦੇ ਵਿੱਚ ਹੀ ਇੰਡੋ ਪਾਕ ਈਰਾਨ ਮੀਟ ਮਿੰਟਗੁਮਰੀ ਤੇ ਲਾਹੌਰ ਦੇ ਵਿੱਚ ਹੋਈਆਂ। ਕਿੱਥੇ ਹੈ? 1958 ਦੇ ਵਿੱਚ ਹੀ ਹੋਈਆਂ ਇੰਡੋ ਪਾਕ ਈਰਾਨ ਮੀਟ 1958। ਮੈਂ ਕਿਉਂਕਿ ਅੱਗੇ ਪਿੱਛੇ ਬਹੁਤ ਲਿਖਿਆ, ਤਾਂ ਮੈਂ ਉਸ ਹਿਸਾਬ ਨਾਲ ਉਹ ਕੀਤੀਆਂ, ਇਹਨੂੰ ਸੈੱਟ ਕੀਤਾ ਇਹਨੂੰ। 1958 ਦੇ ਵਿੱਚ ਇੰਡੋ ਪਾਕ ਈਰਾਨ ਮੀਟ ਦੀ ਗੱਲ ਕਿੱਥੇ ਲਿਖੀ ਹੈ ਬਾਈ? ਦੱਸੋ ਛੇਤੀ ਮੈਨੂੰ ਓਏ। ਇੱਥੇ ਤਾਂ ਨਹੀਂ ਕਿਤੇ। ਇਹ ਤਾਂ 1953 ਵਾਲੀ ਗੱਲ ਹੀ ਹੈ, ਹਨਾ? ਠੀਕ ਹੈ, ਬਾਕੀ ਤਾਂ ਸਾਰੀ ਕੋਈ ਦਿੱਕਤ ਨਹੀਂ। ਇੱਥੇ ਹੀ ਆ। ਮੈਲਬਰਨ ਦੀਆਂ ਖੇਡਾਂ ਦੇ ਵਿੱਚ ਗੱਲ ਆ ਗਈ ਕਿ ਹੀਟਾਂ 'ਚ ਹੀ ਹਾਰ ਗਿਆ ਸੀ 1956 'ਚ। 1958 ਦੇ ਵਿੱਚ ਉਹਨੇ ਟੋਕੀਓ ਦੀਆਂ ਤੀਜੀਆਂ ਏਸ਼ੀਆਈ ਖੇਡਾਂ ਦੇ ਵਿੱਚ ਉਹਨੇ ਉਹਨੂੰ 200 ਮੀਟਰ ਦੇ ਵਿੱਚ ਅਬਦੁਲ ਖਾਲਕ ਨੂੰ ਹਰਾਇਆ ਸੀਗਾ। ਮਿਲਖਾ ਸਿੰਘ ਫਸਟ ਆਇਆ ਸੀ ਇਹਦੇ ਵਿੱਚ। ਉਸੇ ਸਾਲ ਆ ਰਿਹਾ, ਉਸੇ ਸਾਲ ਹੀ, ਮਤਲਬ 1958। ਹਾਂ, ਉਸੇ ਸਾਲ 1958 ਦੀ ਗੱਲ ਹੋ ਗਈ। ਹਾਂ, ਆ ਦੇਖੋ ਫਿਰ ਇੰਡੋ ਪਾਕ ਈਰਾਨ ਮੀਟ ਉਸੇ ਸਾਲ ਹੀ ਹੋਈਆਂ ਹੈ। ਦੇਖ ਲਓ, ਉਸੇ ਸਾਲ ਹੀ ਇੱਕ ਹੋਈ ਹੈ। ਹਾਂ, ਇੰਡੋ ਪਾਕ ਈਰਾਨ ਮੀਟ ਹੈ ਜਿਹੜੀ, ਇਹ ਮਿਲਖਾ ਸਿੰਘ ਦੀ ਮਾਤ ਭੂਮੀ ਨੇੜੇ ਲਾਹੌਰ ਤੇ ਮਿੰਟਗੁਮਰੀ ਪਾਕਿਸਤਾਨ ਦੇ ਵਿੱਚ ਹੋਈ। ਉਹਦੇ ਵਿੱਚ ਮਿਲਖਾ ਸਿੰਘ ਇੰਚਾਂ ਫੁੱਟ ਦੀ ਥਾਂ ਮੀਟਰਾਂ ਦੇ ਫਾਸਲੇ ਨਾਲ ਪਹਿਲੇ ਦੌੜ ਨੰਬਰ ਤੇ ਆਇਆ ਸੀਗਾ। ਅਨਾਉਂਸਰ ਨੇ ਉਸ ਨੂੰ ਕਿਹਾ ਵੀ ਮਿਲਖਾ ਸਿੰਘ ਨੇ ਇਹ ਫਾਸਲਾ ਦੌੜ ਕੇ ਨਹੀਂ, ਉੱਡ ਕੇ ਪੂਰਾ ਕੀਤਾ, ਇਸ ਕਰਕੇ ਮਿਲਖਾ ਸਿੰਘ ਨੂੰ ਫਲਾਈਂਗ ਸਿੱਖ ਕਹਿਣਾ ਚਾਹੀਦਾ। ਇੱਥੇ ਬਹੁਤ ਇੰਪੋਰਟੈਂਟ ਹੈ ਵੀ ਮਿਲਖਾ ਸਿੰਘ ਨੂੰ ਫਲਾਈਂਗ ਸਿੱਖ ਦੀ ਉਪਾਧੀ ਹੈ ਜਿਹੜੀ, ਉਹ ਕਿਹੜੀਆਂ ਖੇਡਾਂ ਦੇ ਵਿੱਚ ਮਿਲੀ ਸੀ? ਤਾਂ ਇੰਡੋ ਪਾਕ ਈਰਾਨ ਮੀਟ ਜਿਹੜੀ ਹੋਈ ਸੀਗੀ, ਮੀਟ ਮਿਲਣਾ, ਮੀਟ ਮਤਲਬ ਮਿਲਣਾ, ਇੰਡੋ ਪਾਕ ਤੇ ਈਰਾਨ ਦੀਆਂ ਖੇਡਾਂ ਹੋਈਆਂ ਸੀਗੀਆਂ, ਉਹ ਲਾਹੌਰ ਤੇ ਮਿੰਟਗੁਮਰੀ ਦੇ ਵਿੱਚ ਹੋਈਆਂ ਸੀ। ਲਾਹੌਰ ਤੇ ਮਿੰਟਗੁਮਰੀ ਦੋ ਜਗ੍ਹਾ ਤੇ ਹੋਈਆਂ, ਲਾਹੌਰ ਤੇ ਮਿੰਟਗੁਮਰੀ ਉੱਥੇ ਹੋਈਆਂ ਤੇ ਇਸ ਜਗ੍ਹਾ ਤੇ ਇੰਡੋ ਪਾਕ ਈਰਾਨ ਮੀਟ ਦੇ ਵਿੱਚ ਮਿਲਖਾ ਸਿੰਘ ਨੂੰ ਫਲਾਈਂਗ ਸਿੱਖ ਦੀ ਉਪਾਧੀ ਦਿੱਤੀ ਗਈ ਸੀ।
1960 ਦੇ ਵਿੱਚ ਲਓ ਜੀ ਰੋਮ ਓਲੰਪਿਕ, ਇਟਲੀ ਦੇ ਸ਼ਹਿਰ ਦੇ ਵਿੱਚ ਰੋਮ ਓਲੰਪਿਕ 1960 ਦੇ ਵਿੱਚ ਓਲੰਪਿਕ ਖੇਡਾਂ ਹੋਈਆਂ, ਰੋਮ ਓਲੰਪਿਕ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ। ਉਦੋਂ 400 ਮੀਟਰ ਦੌੜ ਦਾ ਓਲੰਪਿਕ ਰਿਕਾਰਡ 45.9 ਸੀ ਤੇ ਓਲੰਪਿਕ ਤੋਂ ਕੁਝ ਦਿਨ ਪਹਿਲਾਂ ਭਾਰਤੀ ਖੇਡਾਂ ਦਿੱਲੀ ਦੇ ਨੈਸ਼ਨਲ ਸਟੇਡੀਅਮ ਵਿੱਚ ਵੀ ਹੋਈਆਂ ਸੀਗੀਆਂ, ਜਿੱਥੇ ਮਿਲਖਾ ਸਿੰਘ ਨੇ 400 ਮੀਟਰ ਦੀ ਦੌੜ 46.1 ਚ ਪੂਰੀ ਕੀਤੀ ਸੀ। ਵਿਸ਼ਵ ਰਿਕਾਰਡ ਸੀ 45.9 ਤੇ 200 ਮੀਟਰ ਦੀ ਸੀਗੀ 20.8 ਸਕਿੰਟਾਂ 'ਚ। ਰੋਮ ਓਲੰਪਿਕ ਦੇ ਵਿੱਚ ਕੀ ਹੋਇਆ ਸੀਗਾ ਅੱਗੇ ਦੇਖੋ। ਹਾਂ, ਰੋਮ ਦੇ ਵਿੱਚ ਉਸਨੇ ਇਟਲੀ, ਹਾਂ ਠੀਕ ਹੈ, ਕਲੀਅਰ ਹੋ ਗਈ ਗੱਲ ਆਪਣੀ। ਰੋਮ ਓਲੰਪਿਕ ਖੇਡਾਂ ਤੋਂ ਪਹਿਲਾਂ ਦਿੱਲੀ ਦੇ ਨੈਸ਼ਨਲ ਸਟੇਡੀਅਮ ਵਿਖੇ ਉਹ ਗੱਲ ਹੋ ਗਈ ਉੱਪਰ ਵਾਲੀ ਜਿਹੜੀ ਆਪਣੀ ਆ, 45.9 ਸੀ 400 ਵਾਲੀ ਚ, 200 ਵਾਲੀ ਚ 20.8 ਦਾ ਰਿਕਾਰਡ ਸੀਗਾ। ਤੇ ਸੌਰੀ, ਮਿਲਖਾ ਸਿੰਘ ਦਾ 400 ਮੀਟਰ ਦੇ ਵਿੱਚ 46.1 ਸੀ ਤੇ 200 ਮੀਟਰ ਦੇ ਵਿੱਚ 20.8 ਸੀ। ਇਹ ਰਿਕਾਰਡ ਉਸਨੇ ਭਾਰਤ ਦੇ ਰਾਸ਼ਟਰੀ ਖੇਡ ਦਿੱਲੀ ਦੇ ਨੈਸ਼ਨਲ ਸਟੇਡੀਅਮ ਵਿੱਚ ਇਸਨੇ ਪੂਰੇ ਕੀਤੇ ਸੀ। ਰੋਮ ਓਲੰਪਿਕ ਜਾਣ ਤੋਂ ਪਹਿਲਾਂ ਦੀ ਗੱਲ ਹੈ ਇਹ। 1960 ਰੋਮ ਦੇ ਵਿੱਚ ਜਦੋਂ ਉਹ ਗਿਆ, ਓਲੰਪਿਕ ਖੇਡਾਂ ਸਮੇਂ 400 ਮੀਟਰ ਦਾ ਰਿਕਾਰਡ ਸੀਗਾ 45.9 ਦੇ ਰੱਖਿਆ, ਠੀਕ ਹੈ ਬਾਈ। ਤੇ ਰੋਮ ਵਿੱਚ ਉਹ, ਰੋਮ ਜਾਣ ਤੋਂ ਪਹਿਲਾਂ ਜਰਮਨੀ ਦੇ ਵਿੱਚ ਉਹ ਜਾਂਦਾ ਹੈ। ਰੋਮ ਜਾਣ ਤੋਂ ਪਹਿਲਾਂ ਯੂਰਪੀ ਮੁਲਕਾਂ ਦੇ ਦੌਰੇ ਵਿੱਚ ਜਰਮਨੀ ਦੇ ਵਿੱਚ ਉਹ ਵਿਸ਼ਵ ਚੈਂਪੀਅਨ ਜਿਹੜਾ ਹੁੰਦਾ ਹੈ ਕਾਫਮੈਨ, ਉਸ ਨੂੰ ਹਰਾ ਦਿੰਦਾ ਹੈ। ਉਹ ਯੂਰਪੀ ਮੁਲਕਾਂ ਦੇ ਜਰਮਨੀ ਦੇ ਵਿੱਚ ਹਰਾਉਂਦਾ ਉਹ, ਧਿਆਨ ਰੱਖਿਓ, ਧਿਆਨ ਰੱਖਿਓ ਵੀ ਜਰਮਨੀ ਦੌੜਾਂ ਦੇ ਵਿੱਚ ਉਹ ਔਰ ਕਾਫਮੈਨ ਨੂੰ ਹਰਾਉਂਦਾ ਹੈ। ਅਬਦੁਲ ਖਾਲਕ ਨੂੰ ਕਿਹੜੀ ਦੌੜ 'ਚ ਹਰਾਉਂਦਾ ਵੀ ਯਾਦ ਰੱਖਣਾ ਤੁਸੀਂ, ਕਿਹੜੀ ਦੌੜ ਦੇ ਵਿੱਚ ਫਲਾਈਂਗ ਸਿੱਖ ਦੀ ਉਪਾਧੀ ਮਿਲਦੀ ਉਹ ਵੀ ਯਾਦ ਰੱਖਣਾ। ਸਵੀਡਨ ਦੇ ਵਿੱਚ ਜਦੋਂ ਉਹ ਦੌੜਦਾ ਤਾਂ 400 ਮੀਟਰ ਓਲੰਪਿਕ ਵਿੱਚ ਰਿਕਾਰਡ ਜਿੰਨਾ, ਮਤਲਬ 45.9 ਸਕਿੰਟਾਂ ਦੇ ਵਿੱਚ ਰਿਕਾਰਡ ਦੀ ਬਰਾਬਰੀ ਕਰਦਾ ਉਹ ਸਵੀਡਨ ਦੇ ਵਿੱਚ। ਸਵੀਡਨ ਦੇ ਵਿੱਚ ਬਰਾਬਰੀ ਡਨ ਕਰ ਦਿੰਦਾ ਜੀ, ਠੀਕ ਹੈ। ਪੈਰਿਸ ਦੇ ਵਿੱਚ 45.8 ਸਕਿੰਟ ਦਾ ਸਮਾਂ ਕੱਢ ਦਿੰਦਾ। ਆ ਲਓ, ਹੁਣ ਉਹਨੂੰ ਵਿਸ਼ਵਾਸ ਹੋ ਗਿਆ ਵੀ ਓਲੰਪਿਕ ਦੇ ਵਿੱਚ ਹੁਣ ਉਹ ਹੀ ਜਿੱਤੂਗਾ। ਰੋਮ ਓਲੰਪਿਕ ਦੀ ਗੱਲ ਆ ਗਈ, 400 ਮੀਟਰ ਦੀਆਂ ਹੀਟਾਂ ਜਿੱਤਦਾ ਉਹ ਫਾਈਨਲ ਦੇ ਵਿੱਚ ਪਹੁੰਚ ਗਿਆ, ਪਰ ਉਹ ਕੀ ਹੈ ਵੀ ਕੀ ਹੋਇਆ, ਹਾਰ ਗਿਆ ਸੀਗਾ ਰੋਮ ਓਲੰਪਿਕ ਦੇ ਵਿੱਚ। ਚੌਥੇ ਨੰਬਰ ਤੇ ਆਇਆ ਸੀਗਾ, 45.6 ਸਕਿੰਟਾਂ ਦੇ ਵਿੱਚ ਇਸ ਨੇ ਦੌੜ ਪੂਰੀ ਕੀਤੀ ਸੀ। ਫਿਰ ਉਸ ਤੋਂ ਬਾਅਦ 1962 ਦੇ ਵਿੱਚ ਜਕਾਰਤਾ ਦੀਆਂ ਚੌਥੀ ਏਸ਼ੀਆਈ ਖੇਡਾਂ ਹੋਈਆਂ 1962 ਦੇ ਵਿੱਚ, 1962 ਦੇ ਵਿੱਚ ਹੋਈਆਂ ਜਿਹੜੀਆਂ, ਤੇ ਉਹਦੇ ਵਿੱਚ ਉਸਨੇ ਹਾਂ ਦੋ ਸੋਨੇ ਦੇ ਤਮਗੇ ਜਿੱਤੇ। 1964 ਵਿੱਚ ਟੋਕੀਓ ਵਿੱਚ ਉਹ ਟੋਕੀਓ ਦੇ ਵਿੱਚ ਤੀਜੀ ਵਾਰ ਓਲੰਪਿਕ ਖੇਡਾਂ ਵਿੱਚ ਗਿਆ ਸੀ 1964 ਦੇ ਵਿੱਚ, ਤੇ ਟੋਕੀਓ ਓਲੰਪਿਕ ਹੈ ਜਿਹੜੀ 1964 ਵਾਲੀ, ਉਸ ਦੀ ਲਾਸਟ ਸੀਗੀ। ਆਹ ਲਿਖੀਆਂ ਦੋਨੇ। 1962 ਜਕਾਰਤਾ ਦੀਆਂ ਚੌਥੀਆਂ ਏਸ਼ੀਆਈ ਖੇਡਾਂ ਵਿੱਚ ਉਹਨੇ ਦੋ ਤਮਗੇ ਜਿੱਤੇ। 1964 ਵਿੱਚ ਟੋਕੀਓ ਵਿਖੇ ਤੀਜੀ ਵਾਰ ਓਲੰਪਿਕ ਖੇਡਾਂ ਵਿੱਚ ਭਾਗ ਲਿਆ ਤੇ ਬਸ ਆਖਰ ਟੋਕੀਓ ਓਲੰਪਿਕ ਦੌੜ ਦੌੜਨ ਤੋਂ ਬਾਅਦ ਉਸਨੇ ਸਦਾ ਲਈ ਆਪਣੇ ਬੂਟ ਕਿੱਲੀ ਤੇ ਟੰਗ ਦਿੱਤੇ ਤੇ ਉਹ ਅੱਜ ਵੀ ਬੂਟ ਵੰਗਾਰ ਰਹੇ ਆ। ਆਓ ਜਵਾਨੋ, ਕੋਈ ਨਿੱਤਰ ਕੇ ਦਿਖਾਓ।
ਇੱਥੇ ਤਾਂ ਲਿਖਿਆ ਪੁਰਾਣਾ ਲੇਖ ਥੋੜਾ ਜਿਹਾ, ਮਿਲਖਾ ਸਿੰਘ ਤਾਂ ਵਿਚਾਰਾ ਚੜ੍ਹਾਈ ਕਰ ਗਿਆ, ਦੁਨੀਆ ਛੱਡ ਗਿਆ, ਹਨਾ। ਇੱਥੇ ਲਿਖਿਆ ਹੋਇਆ ਵੀ ਨੌਕਰੀ ਤੋਂ ਰਿਟਾਇਰ ਹੋ ਕੇ ਅੱਜ ਕੱਲ੍ਹ ਚੰਡੀਗੜ੍ਹ ਦਾ ਵਾਸੀ ਹੈ, ਵਾਸੀ ਨਹੀਂ ਰਹਿ ਗਿਆ, ਅੱਜ ਕੱਲ੍ਹ ਪ੍ਰਮਾਤਮਾ ਦੇ ਚਰਨਾਂ ਦਾ ਨਿਵਾਸੀ ਹੈ ਉਹ। ਠੀਕ ਹੈ ਬਾਈ, ਕਲੀਅਰ ਹੈ ਸਾਰੀਆਂ ਗੱਲਾਂ। ਇਹ ਜਿਹੜੇ ਗੱਲਾਂ ਜਿਹੜੀਆਂ ਤੁਹਾਡੇ ਸਾਹਮਣੇ ਕੋਈ ਸੰਨ ਵਗੈਰਾ ਆਏ ਆ, ਹਨਾ, ਖੇਡਾਂ ਦੇ ਨਾਮ ਆਏ ਆ, ਇਹ ਤੁਸੀਂ ਯਾਦ ਰੱਖਣੇ ਆ। ਬਹੁਤ ਸ਼ਾਨਦਾਰ ਤਰੀਕੇ ਨਾਲ ਕਲੀਅਰ ਕਰਿਓ ਇਸ ਗੱਲ ਨੂੰ, ਇਹਦੇ ਵਿੱਚੋਂ ਪ੍ਰਸ਼ਨ ਪੱਕਾ ਆਊਗਾ। ਸੈਕਿੰਡ ਗ੍ਰੇਡ ਦੇ ਵਿੱਚ ਆਇਆ ਸੀਗਾ ਤੇ ਪਤਾ ਹੀ ਨਹੀਂ ਸੀ ਲੱਗਿਆ ਵੀ ਆਇਆ ਕਿੱਥੋਂ, ਬਾਅਦ ਚ ਪਤਾ ਲੱਗਿਆ ਵੀ ਓਹੋ, ਇਹ ਤਾਂ 10ਵੀਂ ਵਾਲੀ ਕਿਤਾਬ ਚੋਂ ਆਇਆ। ਸੋ ਠੀਕ ਹੈ ਜੀ, ਮਿਲਦੇ ਆ। ਅਗਲਾ ਜਿਹੜਾ ਪਾਠ ਹੈ ਆਪਣਾ, ਉਹ ਮਹਾਰਾਜਾ ਗੰਗਾ ਸਿੰਘ ਹਰਪਾਲ ਸਿੰਘ ਲੱਖੀਆਂ ਦਾ ਲਿਖਿਆ। ਮਿਲਦੇ ਆ ਜੀ ਅੱਗੇ, ਸਤਿ ਸ੍ਰੀ ਅਕਾਲ।